ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪੰਜਾਬ ਸਰਕਾਰ ਦੇ ਵੱਲੋਂ ਇੱਕ ਸਖਤ ਨਿਰਦੇਸ਼ ਨੇ ਜਿਹੜੇ ਕਹਿ ਸਕਦੇ ਕਿ ਜਾਰੀ ਕੀਤੇ ਗਏ ਨੇ, ਜਾਂ ਫਿਰ ਕਹਿ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਚੇਤਾਵਨੀ ਕਿੰਨਾਂ ਲੋਕਾਂ ਨੂੰ? ਉਹਨਾਂ ਲੋਕਾਂ ਨੂੰ ਦਿੱਤੀ ਗਈ ਹੈ ਜਿਹੜੇ ਕਿ ਧਰਨੇ ਪ੍ਰਦਰਸ਼ਨ ਕਰਦੇ ਨੇ, ਰੇਲ ਟਰੈਕ ਜਾਮ ਕਰਦੇ ਨੇ। ਤਾਂ ਧਰਨੇ ਪ੍ਰਦਰਸ਼ਨ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ, ਕਿਉਂਕਿ ਉਹਨਾਂ ਖਿਲਾਫ ਜਿਹੜੀ ਕਿ ਮਾਨ ਸਰਕਾਰ ਆ ਉਹ ਸਖਤ ਹੋ ਚੁੱਕੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰ ਸਿੱਧੀ ਚੇਤਾਵਨੀ ਦਿੱਤੀ ਹੈ ਧਰਨਾ ਪ੍ਰਦਰਸ਼ਨ ਕਰਨ ਵਾਲਿਆਂ ਨੂੰ। ਤਾਂ ਟਵੀਟ ਕਰ ਸੀਐਮ ਮਾਨ ਨੇ ਕੀ ਕੁਝ ਲਿਖਿਆ ਹੈ? ਸੀਐਮ ਮਾਨ ਨੇ ਲਿਖਿਆ ਕਿ ਪੰਜਾਬ ਦੇ ਵਿੱਚ ਸੜਕਾਂ ਰੋਕਣ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਰੋਜ਼ਾਨਾ ਦੇ ਕੰਮਾਂ 'ਚ ਵਿਘਨ ਪਾਉਣ ਵਾਲੇ ਕੋਈ ਵੀ ਐਲਾਨ, ਧਰਨੇ ਜਾਂ ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਤੇ ਯੂਨੀਅਨਾਂ ਧਿਆਨ ਦੇਣ, ਵਿਰੋਧ ਕਰਨ ਦੇ ਹੋਰ ਵੀ ਤਰੀਕੇ ਹਨ, ਸਿਰਫ ਲੋਕਾਂ ਨੂੰ ਤੰਗ ਕਰਨਾ ਸਹੀ ਨਹੀਂ, ਵਰਨਾ ਸਖਤ ਕਾਨੂੰਨੀ ਕਾਰਵਾਈ ਲਈ ਤਿਆਰ ਰਹਿਣ। ਪੰਜਾਬ ਦੇ ਮਿਹਨਤੀ ਲੋਕਾਂ ਦੇ ਹਿੱਤ 'ਚ ਜਾਰੀ। ਤਾਂ ਇਹ ਸੀਐਮ ਮਾਨ ਨੇ ਟਵੀਟ ਕਰ ਲਿਖਿਆ ਤੇ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਤਾਂ ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਫੋਨ ਲਾਈਨ ਤੇ ਜੁੜ ਚੁੱਕੇ ਨੇ ਸਿਆਸੀ ਮਾਹਰ ਪ੍ਰੀਤਮ ਸਿੰਘ ਖਾਨਪੁਰ, ਜਿਨ੍ਹਾਂ ਨੂੰ ਅਸੀਂ ਅਕਸਰ ਹੀ ਵੱਖ-ਵੱਖ ਮੁੱਦਿਆਂ ਤੇ ਫੋਨ ਲਾਈਨ ਤੇ ਲੈਂਦੇ ਆ ਤੇ ਇਹ ਭਰਪੂਰ ਜਾਣਕਾਰੀ ਜਿਹੜੀ ਕਿ ਸਾਡੇ ਦਰਸ਼ਕਾਂ ਤੱਕ ਪਹੁੰਚਾਉਂਦੇ ਨੇ। ਤਾਂ ਪ੍ਰੀਤਮ ਸਿੰਘ ਖਾਨਪੁਰ ਜੀ, ਤੁਹਾਡਾ ਪਹਿਲਾਂ ਤਾਂ ਮੈਂ ਸਵਾਗਤ ਕਰਦੀ ਹਾਂ, ਤੁਸੀਂ ਸਮਾਂ ਕੱਢਿਆ ਸਾਡੇ ਲਈ ਅਤੇ ਕੀ ਕਹਿਣਾ ਚਾਹੋਗੇ ਜੋ ਅੱਜ ਦਾ ਮਸਲਾ ਹੈ, ਸੀਐਮ ਮਾਨ ਨੇ ਚੇਤਾਵਨੀ ਦਿੱਤੀ ਹੈ?
ਈਸ਼ਾ ਜੀ, ਮੇਰੇ ਵੱਲੋਂ ਸਮੁੱਚੇ ਟਾਈਮ ਟੀਵੀ ਵੇਖਣ ਤੇ ਸੁਣਨ ਵਾਲੇ ਸਰੋਤਿਆਂ ਨੂੰ ਤੇ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਈਸ਼ਾ ਜੀ, ਜੋ ਤੁਸੀਂ ਇਹ ਪੁਆਇੰਟ ਚੁੱਕਿਆ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਨੇ ਕੱਲ ਇੱਕ ਬਹੁਤ ਸਖਤ ਫੈਸਲਾ ਲਿਆ ਇਹ ਮੈਂ ਸਮਝਦਾ ਇੱਕ ਇਹ ਲੋਕਤੰਤਰ ਦੇ ਵਿਰੁੱਧ ਹੈ, ਕਿਉਂਕਿ ਹਰ ਇਨਸਾਨ ਨੂੰ ਸਾਡੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਹੈ ਕਿ ਆਪਣਾ ਹੱਕ ਦਿੱਤਾ ਹੈ ਕਿ ਆਪਣੇ ਹੱਕਾਂ ਦੇ ਲਈ ਉਹ ਸ਼ਾਂਤਮਈ ਰੋਸ ਮੁਜ਼ਾਹਰਾ ਕਰ ਸਕਦੇ।
ਜੀ, ਜੀ।
ਜਿਹੜਾ ਧਰਨਾ ਕੁਝ ਸਮੇਂ ਪਹਿਲਾਂ ਦਿੱਲੀ 1 ਸਾਲ 1 ਮਹੀਨਾ ਲੱਗਿਆ ਰਿਹਾ ਉਸ ਧਰਨੇ ਨੇ ਸੈਂਟਰ ਦੇ ਨੱਕ ਦੇ ਵਿੱਚ ਦਮ ਲਿਆ ਦਿੱਤਾ ਤੇ ਉਹੀ ਧਰਨੇ ਨੂੰ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਇਹ ਕਿਹਾ ਕਿ ਅਸੀਂ ਤਾਂ ਫੈਸਲਾ ਵਧੀਆ ਕੀਤਾ, ਇਹ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਲੈਂਦੇ ਹਾਂ ਤੇ ਤੁਹਾਡੀਆਂ ਜਿਹੜੀਆਂ ਐਮਐਸਪੀ ਦੀ ਜਾਂ ਬਿਜਲੀ ਦੀਆਂ ਜਾਂ ਹੋਰ ਮੰਗਾਂ ਨੇ, ਉਹਨਾਂ ਵਾਸਤੇ ਅਸੀਂ ਜਲਦੀ ਫੈਸਲਾ ਕਮਿਸ਼ਨ ਬਣਾਵਾਂਗੇ।
ਜੀ, ਹੂੰ ਹੂੰ ਜੀ।
ਪਰ ਹੋਇਆ ਕੁਝ ਨਹੀਂ।
ਹੂੰ
ਬੜੀ ਆਸ ਕੀਤੀ, ਬੜਾ ਸੋਚਿਆ ਵੀ ਸ਼ਾਇਦ ਪ੍ਰਾਈਮ ਮਿਨਿਸਟਰ ਇਹਦੇ ਬਾਰੇ ਸੋਚਣਗੇ, ਮੀਟਿੰਗਾਂ ਹੋਈਆਂ, ਪਰ ਕੋਈ ਹੱਲ ਨਹੀਂ ਲੱਭਿਆ, ਕੁਝ ਪੱਲੇ ਨਹੀਂ ਪਿਆ।
ਹੂੰ
ਅਖੀਰ ਨੂੰ ਦੁਬਾਰਾ ਦੂਜਾ ਮੋਰਚਾ ਕਿਸਾਨਾਂ ਨੇ
ਹੂੰ
ਆਪਣੇ ਸ਼ੰਭੂ ਅਤੇ ਖਨੌਰੀ ਉੱਥੇ ਲਾਇਆ, ਖਨੌਰੀ ਲਾਇਆ।
ਖਨੌਰੀ ਬਾਰਡਰ ਦੇ ਜੀ।
ਉਹ ਖਨੌਰੀ ਦੇ ਵਿੱਚ ਵੀ ਕਈ ਸਾਡੇ ਕਿਸਾਨ ਵਰਕਰ ਸ਼ਹੀਦ ਹੋਏ, ਨੌਜਵਾਨ ਸ਼ਹੀਦ ਹੋਏ, ਪਰ ਮਸਲਾ ਹੱਲ ਨਹੀਂ ਹੋਇਆ।
ਹੂੰ ਜੀ।
ਸਗੋਂ ਗੱਲਬਾਤ ਕਰਨ ਦੇ ਬਹਾਨੇ ਦੇ ਨਾਲ ਇਹਨਾਂ ਲੀਡਰਾਂ ਨੂੰ ਚੰਡੀਗੜ੍ਹ ਬੁਲਾਇਆ ਗਿਆ ਤੇ ਚੰਡੀਗੜ੍ਹ ਬੁਲਾਉਣ ਤੋਂ ਵਾਪਸੀ ਦੇ ਉੱਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ ਅਤੇ ਜਿੱਥੇ ਇਹ ਧਰਨੇ ਲੱਗੇ ਸੀ ਖਨੌਰੀ ਤੇ ਸ਼ੰਭੂ, ਖਾਸ ਕਰਕੇ ਸ਼ੰਭੂ, ਜੋ ਉੱਥੇ ਕਿਸਾਨਾਂ ਦਾ ਧਰਨੇ ਦੇ ਉੱਤੇ ਸਮਾਨ ਸੀ, ਟਰਾਲੀਆਂ ਸੀ, ਏਸੀ ਸੀਗੇ, ਗੈਸ ਸਿਲੰਡਰ ਸੀਗੇ, ਜੋ ਘਰੇਲੂ ਸਮਾਨ ਹੁੰਦੇ ਜਿਵੇਂ ਬੰਦਾ ਰਹਿੰਦਾ, ਉਹ ਸਮਾਨ ਇਹਨਾਂ ਨੇ ਉਸ ਹਲਕੇ ਦੇ MLA ਦੀ ਡਿਊਟੀ ਲਾਤੀ ਕਿ ਅਸੀਂ ਇਹਨਾਂ ਨੂੰ ਅਰੈਸਟ ਕਰਦੇ ਹਾਂ, ਤੁਸੀਂ ਆਪਣੇ ਬੰਦੇ ਜਿਹੜੇ ਤੁਹਾਡੇ ਪਾਰਟੀ ਦੇ ਬੰਦੇ ਨੂੰ ਕਹੋ ਵੀ ਆਪਣੇ ਟਰੈਕਟਰ ਟਰਾਲੀਆਂ ਤੋਂ ਹਟਾ ਲੈਣ, ਇੱਕ ਪਾਸੇ ਲੈ ਜਾਣ।
ਹੂੰ ਹੂੰ ਜੀ। ਹੂੰ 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 ਜੀ।
ਉਹਨਾਂ ਇੱਕ ਪਾਸੇ ਲਿਜਾਣ ਦੇ ਬਹਾਨੇ 700-800 ਟਰਾਲੀ ਜਿਹੜੀ ਉੱਥੇ ਖੜੀ ਸੀ, ਜਿਹੜੀ ਕਿ ਜਿਹੜੇ ਪਟਿਆਲੇ ਤੋਂ ਬਾਹਰਲੇ ਲੋਕ, ਸੰਗਰੂਰ ਦੇ, ਬਠਿੰਡੇ ਦੇ, ਅਲੱਗ ਜ਼ਿਲ੍ਹਿਆਂ ਦੇ, ਉਹਨਾਂ ਦੀਆਂ ਟਰਾਲੀਆਂ, ਸਾਰਾ ਸਮਾਨ ਇਹਨਾਂ ਦੇ ਵਰਕਰਾਂ ਨੇ ਖੁਰਦ ਕਰਤਾ।
ਹੂੰ
ਇੱਥੇ ਤੱਕ ਕਿ ਇਹਨਾਂ ਦੇ MLA ਦਾ, ਇਹਨਾਂ ਦੇ ਵਰਕਰਾਂ ਦਾ ਨਾਮ ਵੀ ਆਇਆ, ਪਰ ਕੋਈ ਕਾਰਵਾਈ ਨਹੀਂ ਹੋਈ।
ਹੂੰ
ਹੁਣ ਹਟ ਕੇ ਕਿਸਾਨ ਯੂਨੀਅਨ ਨੇ 6 ਤਰੀਕ ਨੂੰ ਸ਼ੰਭੂ ਦੇ ਵਿੱਚ ਦੁਬਾਰਾ ਮੋਰਚਾ ਸ਼ੁਰੂ ਕਰਨ ਦਾ ਜੋ ਐਲਾਨ ਕੀਤਾ ਸੀਗਾ, ਉਸ ਐਲਾਨ ਨੂੰ ਮੁੱਖ ਰੱਖਦੇ ਹੋਏ ਆਪਣੀ, ਮੈਂ ਸਮਝਦਾ, ਚਮੜੀ ਬਚਾਉਣ ਲਈ, ਕਿਉਂਕਿ ਕਿਸਾਨ ਇਸ ਟਾਈਮ ਰੋਹ ਦੇ ਵਿੱਚ ਹੈ।
ਜੀ। ਹੂੰ ਹੂੰ
ਜੇ ਕਿਸੇ ਸ਼ੇਰ ਨੂੰ ਕੱਟਣ ਨੂੰ ਜ਼ਖਮੀ ਕਰ ਦੋ ਨਾ, ਉਹ ਜ਼ਖਮੀ ਹੋਇਆ ਸ਼ੇਰ ਇੱਕ ਆਮ ਸ਼ੇਰ ਨਾਲੋਂ ਜ਼ਿਆਦਾ ਖਤਰਨਾਕ ਹੁੰਦਾ।
ਹੂੰ ਹੂੰ
ਅੱਜ ਕਿਸਾਨ, ਹਰ ਕਿਸਾਨ, ਹਰ ਕਿਸਾਨੀ ਨਾਲ ਸੰਬੰਧ ਰੱਖਣ ਵਾਲਾ ਜ਼ਖਮੀ ਹੋਇਆ ਹੋਇਆ, ਕਿਉਂਕਿ ਉਹਨਾਂ ਦੇ ਨਾਲ ਇੱਕ ਗੋਝਾ ਮਖੌਲ ਕੀਤਾ ਜਾ ਰਿਹਾ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਵਿੱਚ ਸੂਈਆਂ ਚੋਭੀਆਂ ਜਾ ਰਹੀਆਂ।
ਹੂੰ ਹੂੰ ਪਰ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਵਿਰੋਧ ਪ੍ਰਦਰਸ਼ਨ ਜਿਹੜੇ ਕਿ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਵੇ ਜਾਂ ਫਿਰ ਹੋਰ ਵੀ ਬਹੁਤ ਸਾਰੇ ਢੰਗ ਨੇ ਵਿਰੋਧ ਪ੍ਰਦਰਸ਼ਨ ਕਰਨ ਦੇ, ਤੇ ਜੇਕਰ ਕਿਸਾਨਾਂ ਦੀ ਮੰਗ ਕੇਂਦਰ ਸਰਕਾਰ ਕੋਲ ਹੈ ਤਾਂ ਫਿਰ ਉਹ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਨ, ਤਾਂ ਪੰਜਾਬ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਬਿਲਕੁਲ ਸਹੀ ਗੱਲ ਹੈ। ਜਿੰਨੇ ਹੁਣ ਤੱਕ ਕਿਸਾਨੀ ਅੰਦੋਲਨ ਹੋਏ ਨੇ, ਮੈਨੂੰ ਦੱਸੋ ਵੀ ਇੱਕ ਵੀ ਕੋਈ ਅੰਦੋਲਨ ਭਾਵੁਕ ਹੋਇਆ ਹੋਵੇ ਜਾਂ ਕੋਈ ਤੋੜ ਫੋੜ ਕੀਤੀ ਹੋਏ।
ਹੂੰ ਹੂੰ
ਤੇ ਇਸ ਕਰਕੇ ਕੱਲ ਇਹਨਾਂ ਨੇ ਉਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਕਾਕਾ ਤੇ ਹੋਰ ਬਹੁਤ ਸਾਰੇ ਆਗੂਆਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਜਾ ਰਹੇ ਨੇ।
ਜੀ। ਹੂੰ
ਉਹ ਆਗੂ ਰੂਹ ਪੋਸ਼ ਹੋ ਗਏ ਨੇ, ਕਈਆਂ ਨੂੰ ਘਰਾਂ ਵਿੱਚ ਰਹਿ ਕਰਦਾ।
ਹੂੰ
ਦੂਜਾ, 7 ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਅੰਮ੍ਰਿਤਸਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਉੱਤੇ ਧਰਨਾ ਦੇਵਾਂਗੇ।
ਜੀ।
ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ, ਦੂਜਾ ਸਾਡੇ ਦੇਸ਼ ਦੇ ਜੇ ਹਾਲਾਤ ਨੇ ਉਹ ਬਹੁਤ ਮਾੜੇ ਨੇ, ਕਿਉਂਕਿ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ 25-26 ਲੋਕਾਂ ਨੂੰ ਮਾਰਿਆ। ਦੂਜੇ ਪਾਸੇ ਪਾਕਿਸਤਾਨ ਤੇ ਹਿੰਦੁਸਤਾਨ ਦੀਆਂ ਫੌਜਾਂ ਇੱਕ ਦੂਜੇ ਦੇ ਸਾਹਮਣੇ ਅੜੀਆਂ ਹੋਈਆਂ ਨੇ, ਤੇ ਇੱਕ ਪਾਸੇ ਇਹ ਸਰਕਾਰ ਆਪਣੇ ਲੋਕਾਂ ਦੇ ਤਸ਼ੱਦਦ ਕਰਕੇ ਉਹਨਾਂ ਨੂੰ ਹੋਰ ਉਹ ਕਰ ਰਹੀ ਹੈ। ਇਸ ਲਈ ਇਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ। ਕਈ ਮਸਲੇ ਪੰਜਾਬ ਦੇ, ਪਾਣੀਆਂ ਦਾ ਮਸਲਾ ਹੈ ਜਿਹਦੇ ਬਾਰੇ ਅੱਜ ਕੱਲ ਸਰਬ ਪਾਰਟੀ ਮੀਟਿੰਗ ਵੀ ਹੋਈ ਸੀ, ਸਾਰਿਆਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ।
ਜੀ।
ਅੱਜ ਪਾਰਲੀਮੈਂਟ, ਅੱਜ ਵਿਧਾਨ ਸਭਾ ਦੇ ਵਿੱਚ ਸੈਸ਼ਨ ਸਪੈਸ਼ਲ ਬੁਲਾਇਆ ਹੋਇਆ, ਉਹ ਸੈਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਕੀ ਰੁਖ ਹੁੰਦਾ ਹੈ। ਮੈਂ ਸਮਝਦਾ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਪਾਣੀਆਂ ਦੇ ਰਾਖੇ ਬਣੇ ਸੀ, ਪਰ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਆਪਣੀ ਸਰਕਾਰ, ਸੈਂਟਰ 'ਚ ਵੀ ਕਾਂਗਰਸ ਸਰਕਾਰ ਸੀ, ਉਹਨੂੰ ਚੈਲੰਜ ਕੀਤਾ ਸੀਗਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਦਿਆਂਗੇ।
ਜੀ,
ਉਹਨਾਂ ਨੇ ਇੱਕ ਖੁੱਲ੍ਹਾ ਚੈਲੰਜ ਸੀ, ਉਹਨਾਂ ਨੂੰ ਪਤਾ ਸੀ ਕਿ ਸਾਡੀ ਸਰਕਾਰ ਤੋੜੀ ਵੀ ਜਾ ਸਕਦੀ ਹੈ, ਸਾਨੂੰ ਬਦਲਿਆ ਵੀ ਜਾ ਸਕਦਾ, ਲੇਕਿਨ ਉਹਨਾਂ ਨੇ ਪਾਣੀ ਦੇ ਹਿੱਤਾਂ ਦੇ ਲਈ ਆਪਣੀ ਕੁਰਸੀ ਦੀ ਪਰਵਾਹ ਨਹੀਂ ਕੀਤੀ। ਉਸੇ ਦੀ ਰੀਸ ਹੁਣ ਇਹ ਕਰਨ ਲੱਗੇ ਕਿ ਜੇ ਪਾਣੀਆਂ ਦਾ ਰਾਖਾ ਕੈਪਟਨ ਅਮਰਿੰਦਰ ਸਿੰਘ ਬਣ ਸਕਦਾ, ਭਗਵੰਤ ਮਾਨ ਕਿਉਂ ਨਹੀਂ ਬਣ ਸਕਦਾ ਹੈਗਾ। ਪਰ ਇਹ ਗੱਲਾਂ ਬਾਤੀ ਨਹੀਂ ਹੋਣਾ ਹੈਗਾ, ਕਿਉਂਕਿ ਪੰਜਾਬ ਦੀ ਸਾਰੇ ਜਿੰਨੇ ਹੱਕ ਸੀ ਪੰਜਾਬ ਦੇ, ਪਾਣੀਆਂ ਦੇ ਹੱਕ ਖਤਮ ਹੋ ਗਏ, ਬੀਐਮਬੀ ਸਾਡੇ ਕੋਲ ਖੋਹ ਲਈ, ਚੰਡੀਗੜ੍ਹ ਸਾਡੇ ਕੋਲ ਨਹੀਂ ਹੈਗਾ, ਪੰਜਾਬੀ ਬੋਲ ਕੇ ਲੱਗ ਗਏ। ਇਹ ਸਾਰੇ ਹੀ ਲੀਡਰ, ਪਤਾ ਇਹ ਕਹਾਂਗਾ, ਇਹ ਲੀਡਰ ਭੁੱਖੇ ਚੌਧਰ ਦੇ ਜਨਤਾ ਨੂੰ ਖਾਣਾ ਚਾਹੁੰਦੇ ਨੇ। ਇਹ ਸਭ ਕੁਰਸੀ ਦੇ ਭੁੱਖੇ ਨੇ, ਜਿਨ੍ਹਾਂ ਨੇ ਰਾਜ ਕੀਤਾ ਇੰਨੇ ਇੰਨੇ ਸਾਲ, ਸੈਂਟਰ ਦੇ ਵਿੱਚ ਸਰਕਾਰਾਂ ਦੇ ਨਾਲ ਮੰਤਰੀ ਵੀ ਰਹੇ, ਆਪਣਾ ਆਨੰਦ ਵੀ ਭੋਗਿਆ। ਕੀ ਉਹ ਮਸਲੇ ਹੱਲ ਨਹੀਂ ਕਰਾ ਸਕਦੇ? ਕੀ ਉਹ ਇਸ ਟਾਈਮ ਕਹਿ ਰਹੇ, ਅੱਜ ਉਹ ਕਹਿ ਰਹੇ ਨੇ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਜੀ, ਇਹ ਪੰਜਾਬ ਦੇ ਹੱਕਾਂ ਨੂੰ ਦੱਬ ਕੇ ਰੱਖਦੀ ਹੈ, ਇਹ ਪੰਜਾਬ ਦੀ ਦੁਸ਼ਮਣ ਹੈ, ਇਹ ਵੈਰੀ ਹੈ। ਜਿੱਥੇ ਇਹਨਾਂ ਨੂੰ ਕੁਰਸੀ ਮਿਲ ਜਾਏ ਫਿਰ ਤਾਂ ਬਹੁਤ ਵਧੀਆ ਸੈਂਟਰੀ ਸਰਕਾਰ, ਆਪਣੀਆਂ ਮੰਗਾਂ ਭੁੱਲੇ ਜਾਂਦੇ ਨੇ ਔਰ ਉਹ ਠੰਡੇ ਬਸਤੇ ਵਿੱਚ ਪਾ ਦਿੰਦੇ ਨੇ। ਜਦੋਂ ਸਰਕਾਰ ਨਹੀਂ ਹੁੰਦੀ ਉਸ ਤਰ੍ਹਾਂ ਫਿਰ ਇਹ ਉੱਚੀ ਉੱਚੀ ਚਿਘਿਆੜਾਂ ਮਾਰਦੇ ਨੇ ਵੀ ਆਹ ਸਾਡੇ ਨਾਲ ਦੂਜੇ ਸ਼ਹਿਰੀ ਆਹ ਹੁੰਦਾ ਵਰਤਾਓ ਹੋ ਰਿਹਾ ਹੈ, ਸਾਡੀਆਂ ਹੱਕਾਂ ਨਹੀਂ ਮੰਨੀਆਂ ਜਾ ਰਹੀਆਂ। ਇਸ ਲਈ ਮੈਂ ਤਾਂ ਇਹ ਗੱਲ ਕਹਾਂਗਾ, ਇਹ ਜੋ ਮਸਲੇ ਨੇ ਪੰਜਾਬ ਦੇ, ਸਮੁੱਚੇ ਹਰ ਇੱਕ ਪੰਜਾਬੀ ਦੇ ਮਸਲੇ ਨੇ, ਪੰਜਾਬ 'ਚ ਰਹਿਣ ਵਾਲੇ ਹਰ ਜਾਤੀ ਦੇ ਮਸਲੇ ਨੇ, ਇਹਨਾਂ ਨੂੰ ਸਾਨੂੰ ਪਾਰਟੀਆਂ ਤੋਂ ਉੱਪਰ ਉੱਠ ਕੇ ਹੱਲ ਕਰਨਾ ਚਾਹੀਦਾ। ਧਰਨਿਆਂ ਦੇ ਜਿਹੜੇ ਹੱਕ ਨੇ ਇਹ ਖੋਹਣੇ ਨਹੀਂ ਚਾਹੀਦੇ। ਸ਼ਾਂਤਮਈ ਧਰਨਾ ਕਰਨਾ ਹਰ ਇੱਕ ਨੂੰ ਹੱਕ ਹੈ, ਲੇਕਿਨ ਤੋੜ ਫੋੜ ਕਰਨਾ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੀਤਮ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤਮਾਮ ਜਾਣਕਾਰੀ ਦਿੱਤੀ।
ਤੁਹਾਡਾ ਵੀ ਜੀ ਬਹੁਤ ਧੰਨਵਾਦ।
ਸਮੁੱਚੇ ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਪੰਜਾਬ ਸਰਕਾਰ ਦੇ ਵੱਲੋਂ Warning ਦਿੱਤੀ ਗਈ ਹੈ ਕਿ ਜੇਕਰ ਹੁਣ ਕੋਈ ਧਰਨਾ ਪ੍ਰਦਰਸ਼ਨ ਕਰੇਗਾ ਜਾਂ ਫਿਰ ਰੇਲ ਟਰੈਕ ਜਾਮ ਕਰੇਗਾ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜਾ ਦੂਜੇ ਪਾਸੇ ਕਿਸਾਨ ਆਗੂਆਂ ਦੇ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਜਿਹੜਾ ਕਿ 6 ਮਈ ਨੂੰ ਯਾਨੀ ਕਿ ਭਲਕੇ ਸ਼ੰਭੂ ਬਾਰਡਰ ਮੁੜ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਤੇ ਪਰਸੋਂ ਯਾਨੀ ਕਿ 7 ਮਈ ਨੂੰ ਅੰਮ੍ਰਿਤਸਰ ਵਿਖੇ ਰੇਲ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਗਿਆ। ਤਾਂ ਇਸੇ ਵਿਚਾਲੇ ਪੰਜਾਬ ਸਰਕਾਰ ਦੀ ਸਿੱਧੀ ਚੇਤਾਵਨੀ ਵੀ ਦਿੱਤੀ ਗਈ ਹੈ, ਸਿੱਧੀ ਚੇਤਾਵਨੀ ਟਵੀਟ ਕਰ ਦਿੱਤੀ ਗਈ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿਸਾਨ ਜਿਹੜਾ ਕਿ ਆਪਣਾ ਮੁੜ ਤੋਂ ਧਰਨਾ ਪ੍ਰਦਰਸ਼ਨ ਕੱਲ ਨੂੰ ਸ਼ੰਭੂ ਬਾਰਡਰ ਤੇ ਲਗਾਉਂਦੇ ਹਨ ਜਾਂ ਫਿਰ ਨਹੀਂ, ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ। ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਧੰਨਵਾਦ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.